ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਜਾਤੇਕੋਟ ਪਹੁੰਚੇ ਹੋਏ ਜੀ ਬਾਈ ਬਲਜਿੰਦਰ ਸਿੰਘ ਕੋਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਮਾੜਾ ਕੈਮਰਾ ਘੁਮਾਓ ਕਰੋ, ਪੰਜ ਝੋਟੀਆਂ ਸੇਲ ਆ, ਨਾਲ ਇੱਕ ਨੀਲੀ ਵੀ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਆਓ ਕਰਤਾ ਕੈਮਰਾ ਸੈੱਟ ਫਿਰ।
ਹੋਰ ਹਾਂਜੀ ਹਾਂਜੀ, ਵਧੀਆ।
ਨਾ ਨਾ ਚਲੋ ਵਧੀਆ ਕੀਤਾ, ਪਸ਼ੂ ਤੁਹਾਡੇ ਕੋਲ ਬਾਹਲੇ ਹੋ ਜਾਂਦੇ ਆ।
ਹਾਂਜੀ, ਪਸ਼ੂ ਫਿਰ ਹੁਣ ਵੀ ਸੰਦੀਪ ਸਾਹਿਬ ਸਤਾਰਾਂ ਅਠਾਰਾਂ ਡੰਗਰ ਆ, ਮਹਾ ਬਾਈ ਦੇ ਹੀ ਆ ਫਿਰ ਨਾ ਕੰਮ ਔੜ ਜਿਹਾ ਹੋਇਆ ਕੰਮ।
ਹਾਂਜੀ ਹਾਂ, ਬਸ ਬਸ ਬਸ। ਚਲੋ ਹੋਰ ਸੁਣਾਓ?
ਹੋਰ ਸੁਣਾਓ, ਠੀਕ ਠਾਕ? Sandeep dairy farm ਵੇਖਣ ਵਾਲੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਚੜ੍ਹਦੀ ਕਲਾ?
ਮੇਰਾ ਮੇਰਾ ਤੁਹਾਡੀ
ਠੀਕ ਆ। ਤੇ ਅੱਜ ਵੀ ਡੰਗਰ ਆਪਣੇ ਕੋਲ ਪੰਜ ਛੇ ਆ ਸੰਦੀਪ ਸਿੰਘ, ਕੁਆਲਿਟੀ ਵਾਲੇ।
ਠੀਕ ਆ, ਕੁਆਲਿਟੀ ਵਾਲਾ ਨਾ।
ਹਾਂ, ਭਾਅ ਵੀ ਛੋਟੇ ਛੋਟੇ ਔਰ ਪਹਿਲਣਾ ਦੂਜਣਾ ਝੋਟੀਆਂ, ਉਹ ਵੀ ਛਿੱਗੀ ਝੋਟੀ ਆ ਨੀਲੀ ਚ, ਹੈ ਨੀਲੀ ਚ।
ਚਲੋ ਆਹਾ ਬਸ ਠੀਕ ਆ। ਆ ਜਾਓ ਫਿਰ ਨੀ। ਹਾਂਜੀ ਹਾਂਜੀ ਆਹਾ।
ਤੇ ਆ ਵਿਆਹ ਦੋਂਦੀ ਆ ਝੋਟੀ ਸੰਦੀਪ ਸਿੰਘ, ਦੋਂਦੀ ਝੋਟੀ ਕਿਤੇ ਨਹੀਂ ਸੂਈ ਆ ਇਹ, ਅੱਜ ਹੀ ਸੂਈ ਆ।
ਅੱਛਾ ਦੋਂਦੀ ਆ, ਗੱਭਣ ਗੱਭਣ ਆ ਜੀ। ਅੱਛਾ ਸੂਈ ਖਿੱਚ ਫੜੋ। ਹਾਂ ਠੀਕ ਆ ਫਿਰ, ਲੈ ਦੱਸਦਾ ਫਿਰ।
ਹਾਂ,
ਆ ਜਾਓ ਫਿਰ ਨੀਲੀ ਸ਼ੁਰੂ ਕਰਦੇ ਫਿਰ।
ਨੀਲੀ ਤੋਂ ਹੀ
ਲਓ ਜੀ ਗੱਭਣ ਬਾਜੀ ਵੀ ਕਿ ਸੂਈ?
ਇਹ ਸੂਈ ਆ ਸੰਦੀਪ ਸਿੰਘ, ਅੱਜ ਹੀ ਸੂਈ ਆ ਤੇ ਨੀਲੀ ਦੀ ਮਗਰ ਕੱਟੀ ਆ।
ਅੱਛਾ ਦੂ ਅੱਛਾ ਨੀਲੀ ਕੱਟੀ ਮਗਰ।
ਨੀਲੀ ਆਪ ਕੱਟੀ, ਆਪ ਵੀ ਕੱਟੀ ਆ ਤੇ ਨੀਲੀ ਦੀ ਮਗਰ ਕੱਟੀ ਆ।
ਮਾ ਮਾ ਠੀਕ ਆ ਠੀਕ ਆ।
ਛੇ ਦੰਦ ਆ ਝੋਟੀ। ਹਾਂ, ਪਹਿਲਣ ਛੇ ਦੰਦ, ਪਹਿਲਾ ਸੂਆ ਛੇ।
ਪਹਿਲਣ ਪਹਿਲਾ ਸੂਆ। ਹੁਣ ਬਾਜੀ ਇਸ ਟਾਈਮ ਦੁੱਧ ਕਿੰਨਾ?
ਅਜੇ ਸੰਦੀਪ ਸਿੰਘ ਇੱਕ ਚਵਾਈ ਹੋਈ, ਰਾਤੀ ਬਾਰਾਂ ਵਜੇ ਸੂਈ ਆ।
ਅੱਛਾ ਇੱਕ ਹੀ ਚਵਾਈ ਹੋਈ ਆ। ਲਓ ਜੀ ਕਰੋ ਜੱਗ ਪਰ ਵੱਟ ਝੋਟੀ ਪੂਰੀ ਕੱਦ ਕਾਠ ਵਾਲੀ ਆ, ਨਸਲ ਪੂਰੀ ਝੋਟੀ ਦੇ, ਟੇਡਾ ਕੱਟ ਵੇਖੋ।
ਇਹ ਅੱਖਾਂ ਉੱਖਾਂ ਵੀ ਦੇਖੋ, ਹਾਂ ਬਹੁਤ ਜ਼ਿਆਦੀ ਨਸਲ, ਕੱਦ ਵੇਖੋ ਸੰਦੀਪ।
ਬਾਜੀ ਕਿੰਨਾ ਦੁੱਧ ਕਰ ਜੂ ਤੁਹਾਡੇ ਸਾਲ ਜੀ ਇਹ?
ਸੰਦੀਪ ਸਿੰਘ ਬਰੀਡ ਤੇ ਬੜੀ ਉਹਨਾਂ ਬੰਦਿਆਂ ਜਿਹਨਾਂ ਕੋਲ ਲਿਆਂਦੀ ਆ।
ਹਾਂਜੀ ਹਾਂਜੀ
ਇਹ ਬਾਕੀ ਵੇਖੋ ਸੇਵਾ ਦੇ ਸਿਰ ਤੇ ਆ, ਬਾਰਾਂ ਤੇਰਾਂ ਤੇ ਆਮ ਹੀ ਆ।
ਹਾਂਜੀ ਬਾਰਾਂ ਤੇਰਾਂ ਆਮ ਹੀ ਹਨਾ।
ਇੱਧਰ ਵੇਖੋ ਨੀਲੀ ਦੀ ਮਗਰ ਕੱਟੀ ਆ।
ਹਾਂ ਹਾਂ ਠੀਕ ਆ,
ਆਵੇ
ਬਸ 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 ਠੀਕ ਆ, ਆ ਜਾਓ।
ਆਵੇ ਨਾੜੂ ਨਾਲ ਗਿੱਲਾ, ਰਾਤੀ ਸੂਈ ਅਜੇ ਬਾਰਾਂ ਵਜੇ।
ਨਹੀਂ ਠੀਕ ਆ ਜੀ ਫਿਰ।
ਆਪ ਵੀ ਕੱਟੀ, ਮਾਂ ਵੀ ਕੱਟੀ ਹੈਂ।
ਚੋ ਆਪ ਮਗਰ ਵੀ ਕੱਟੀ, ਪਰ ਝੋਟੀ ਵੀ ਬੜੀ ਬੜੀ ਸੋਹਣੀ ਹੈ ਜੀ।
ਨਹੀਂ ਨਹੀਂ, ਬਹੁਤ ਕੱਦ ਕੁੱਦ ਹੀ ਬੜਾ ਸੰਦੀਪ ਸਿੰਘ।
ਹਾਂ ਚੰਗੇ ਕੱਦ ਕਾਠ ਵਾਲੀ ਹੈ ਜੀ।
ਆ
ਹਾਂਜੀ ਫਿਰ ਬੋਲੋ ਜੀ ਭਾ ਫਿਰ ਉਹੀ ਕਰੀਏ ਬਸ ਲੈਣ ਦੇ ਨਾਲ।
ਕੁਆਲਿਟੀ ਵੇਖ ਸੰਦੀਪ ਸਿੰਘ, ਭਾ ਲੈਣ ਦੇਣ ਵਾਲੀ ਸੰਦੀਪ ਸਿੰਘ। ਇਹ ਸੰਦੀਪ ਸਿੰਘ ਮੁੱਲ ਕਰਾਂਗੇ ਸਵਾ ਇੱਕ ਪੰਦਰਾਂ ਦੀ ਦੇ ਦਈਏ।
ਹੂੰ ਇੱਕ ਪੰਦਰਾਂ ਦੇ
ਹਾਂ, ਇੱਕ ਬਾਰਾਂ ਦੀ ਦੇ ਦਾਂਗੇ।
ਇੱਕ ਬਾਰਾਂ, ਚੱਲੋ ਤਿੰਨ।
ਹਾਂ ਹਾਂ ਨਾ, ਇੱਕ ਬਾਰਾਂ ਦੀ ਦੇ ਦਾਂਗੇ।
ਲਓ ਜੀ ਇੱਕ ਲੱਖ ਬਾਰਾਂ ਹਜ਼ਾਰ ਪਿਓਰ ਨੀਲੀ ਟੇਢਾ ਚੀਜ਼।
ਵੇਖੋ ਕੁਆਲਿਟੀ ਕੁਆਲਿਟੀ ਬੜੀ ਆ, ਠੰਡੀ ਬੜੀ ਆ। ਹਾਂ, ਚਵਾਈ ਚੂਈ ਇੱਕ ਨੰਬਰ।
ਚਲੋ ਠੀਕ ਆ।
ਵੇਖੋ ਇਧਰ ਵਿਖਾਲ ਦੇ ਮੂੰਹ ਇੱਕ ਵਾਰ ਮਾੜਾ ਜਿਹਾ, ਸਾਫ ਸੂਫ ਆ ਝੋਟੀ।
ਹਾਂ ਆ ਆ ਦਿਖਾਓ ਕਰਾ ਆ। ਠੀਕ ਆ।
ਇਹ ਬਿੰਦੀਆਂ ਵੇਖ, ਇਹ ਹਾਂ ਬਿੰਦੇ ਬਿੰਦੀਆਂ ਕਾਦੀਆਂ।
ਹਾਂ ਨਹੀਂ ਆ ਬਿੰਦੇ ਹੀ ਹੈਗੇ ਮੋਟੇ ਮੋਟੇ। ਚਲੋ ਤੇ ਆਹ ਗੱਭਣ ਬਾਈ ਸੂਈ?
ਇਹ ਗੱਬਣ ਸੰਦੀਪ ਸਿੰਘ,
ਅੱਛਾ ਇਹ ਗੱਭਣ ਆ।
ਇਹਦੀ ਮੈਂ ਵੇਖੋ ਕੁਆਲਿਟੀ ਬੜੀ, ਮੈਂ ਹਾਂ ਜਾਤ ਜੂਤ ਬੜੀ ਆ।
ਮੈਂ ਨਹੀਂ ਵੀ ਬੜੀ ਚੰਗੀ ਹੈ ਜੀ, ਜਾਤ ਪੂਰੀ ਹੈ ਮੈਂ ਤੇ ਕਾਲੀ ਸ਼ਾਹ।
ਵੇਖੋ
ਠੀਕ ਹੈ ਫਿਰ।
ਇਹਨੇ ਸੰਦੀਪ ਸਿੰਘ ਪੰਜ ਚਾਰ ਦਿਨ, ਹਫਤਾ ਹੀ ਭਾਵੇਂ ਲੈ ਜੇ, ਪੰਜ ਚਾਰ ਦਿਨ ਤਾਂ ਹੈਗੇ ਹੀ ਆ, ਨਹੀਂ ਤੇ।
ਅੱਛਾ ਜੀ, ਨਹੀਂ ਠੀਕ ਹੈ ਜੀ ਫਿਰ।
ਵੇਖੋ ਵੱਡੀ ਮੈਂ ਵਾਂ
ਹੂੰ, ਵੱਡੀ ਵੱਡੀ ਪੂਰੀ। ਬਾਈ ਜੀ ਕਿੰਨਾ ਦੁੱਧ ਕਰੂਗੀ ਇਹ?
ਸੰਦੀਪ ਸਿੰਘ, ਬਾਰਾਂ ਤੇਰਾਂ ਲੀਟਰ ਕਰਦੀ ਰਹੀ ਦੁੱਧ।
ਬਾਰਾਂ ਤੇਰਾਂ ਲੀਟਰ।
ਹਾਂ, ਤੇਰਾਂ ਆਰਾਮ ਨਾਲ, ਤੇਰਾਂ ਚੌਦਾਂ ਆਰਾਮ ਨਾਲ।
ਠੀਕ ਆ।
ਅਜੇ ਅੱਧੀ ਬਣੀ ਆ ਮੈਂ, ਜਿੰਨੀ ਬਣਨੀ ਨਾ।
ਹਾਂਜੀ ਹਾਂਜੀ।
ਹਾਂ,
ਨਹੀਂ, ਮੈਂ ਫਿਰ ਚੰਗੀ ਹੈ ਜੀ, ਸਿੰਗਲ ਹੱਡੀ ਆ।
ਬੜੀ ਮੈਂ ਸਿੰਗਲ ਅੱਡੀ ਕੱਦ ਵਜਨ ਵਾਲੀ।
ਥੋੜਾ ਅੱਗਾ ਅੱਗਾ ਪਿੱਛੇ ਚੰਗੀ ਤਰ੍ਹਾਂ ਦਿਖਾ ਦੇ।
ਹਾਂ ਵੇਖ
ਹੂੰ ਹੂੰ। ਚਲੋ ਇਹਦਾ ਮੁੱਲ ਜੀ ਫਿਰ?
ਸੰਦੀਪ ਸਿੰਘ, ਇਹਦਾ ਮੁੱਲ ਇੱਕ ਦਸ, ਇੱਕ ਪੰਜ ਦੀ ਹਾਂ ਨਾ, ਪੰਜ ਹਾਂ ਦੇਣੀ ਬਸ।
ਹਾਂਜੀ, ਇੱਕ ਲੱਖ ਪੰਜ ਹਜ਼ਾਰ ਦੀ। ਹਾਂ ਨਹੀਂ, ਚਲੋ ਬਸ ਦੇਣੀ, ਬਸ ਠੀਕ ਆ, ਦੇਣ ਲੈਣ ਵਾਲਾ ਇਹ।
ਆਪਣਾ ਕਸਾਈ ਵਾਲਾ ਕੰਮ ਨਹੀਂ, ਜਿਹੜਾ ਦੇਣ ਲੈਣ ਵਾਲਾ ਕੰਮ ਆ। ਬਾਕੀ ਕੁਆਲਿਟੀ ਵੇਖੋ ਮੈਂ ਦੀ ਤੇ ਇੱਧਰ ਵੇਖੋ ਬਿੰਦੀਆਂ ਬੁੰਦੀਆਂ ਵੇਖ ਇਹ
ਨਹੀਂ ਠੀਕ ਆ। ਹੂੰ ਹੂੰ। ਠੀਕ ਆ, ਚਲੋ।
ਵੇ ਆਪਣੇ ਵੇਖ ਸੰਦੀਪ ਸਿੰਘ।
ਨਹੀਂ ਠੀਕ ਹੈ ਜੀ ਫਿਰ। ਚਲੋ ਤੇ ਆਹ ਜੀ ਫਿਰ।
ਇਹ ਸੰਦੀਪ ਸਿੰਘ ਦੋ ਦੰਦ ਕੱਟੀ,
ਅੱਛਾ, ਦੋ ਦੰਦ।
ਦੋਂਦੀ ਕੱਟੀ ਆ, ਅੱਜ ਹੀ ਸਵੇਰੇ ਸੂਈ ਏ।
ਲੋ ਜੀ, ਦੋ ਦੰਦ ਕਰੋ ਇਹ ਵੀ ਚੈੱਕ, ਵੱਡੀ ਝੋਟੀ ਪੂਰੀ।
ਇੱਧਰ ਆ,
ਐ ਲੇਵਾ ਲੂਵਾ ਇਹਦਾ ਵੀ ਚੰਗੇ ਚੈੱਕ ਕਰਾ ਲਓ ਉਹਨਾਂ ਨੇ।
ਇੱਧਰ ਆ, ਕੁਆਲਿਟੀ ਕੁਆਲਿਟੀ ਵੇਖ, ਬਹੁਤ ਸਫਾਈ ਸੰਦੀਪ ਸਿੰਘ, ਠੰਡੀ ਬੜੀ ਆ, ਮੂੰਹ ਮਾਂ ਦੀ ਬੜੀ ਠੰਡੀ ਆ।
ਹਾਂ ਬਾਈ ਜੀ, ਲੇਵਾ ਲੂਵਾ ਬੜਾ ਸਾਫ ਹਨਾ। ਹੂੰ ਹਾਂ,
ਔਰ ਦੋ ਦੰਦ ਆਵੇ
ਆ ਦੇਖ। ਨਹੀਂ ਠੀਕ ਹੈ ਜੀ।
ਆਵੇ
ਹੂੰ, ਦੇਖੋ ਲੈ ਦੋਂਦੀ।
ਪਿਓਰ ਦੋਂਦੀ, ਇਹ ਠੰਡੀ ਠੰਡੀ ਵਾਲਾ ਕੋਈ ਅੰਤ ਨਹੀਂ।
ਕਿੰਨਾ ਦੁੱਧ ਕਰ ਜੂ ਬਾਈ ਜੀ ਇਹ?
ਸੰਦੀਪ ਸਿੰਘ ਦੁੱਧ ਤੇ ਬਾਕੀ ਸੇਵਾ ਦਾ ਵਾ, ਬਾਰਾਂ ਦਸ ਬਾਰਾਂ ਤੇ ਗਿਆਰਾਂ ਤੇ ਐਵੇਂ ਕਰੂਗੀ, ਦਸ ਲੀਟਰ ਤੇ ਕੁਛ ਨਹੀਂ ਆਂਦਾ ਇਹਨੂੰ।
ਹਾਂ ਹਾਂ। ਹੂੰ,
ਇਹਦੇ ਮਗਰ ਵੀ ਆ ਆ ਵਾ ਬੱਚਾ।
ਆ ਬੱਚਾ।
ਬਾਕੀ ਠੰਡੀ ਇਧਰ ਇਧਰ
ਹਾਂ, ਥੋੜਾ ਖੇਡ। ਹਾਂ,
ਐਦਾਂ ਹੀ ਸੰਦੀਪ ਸਿੰਘ।
ਆਹੀ ਆਹੀ ਚੀਜ਼ਾਂ ਵੇਖਣ ਵਾਲੀਆਂ।
ਹਾਂ, ਦੋ ਦੰਦ ਕੁਆਲਿਟੀ ਔਰ ਜਿੱਧਰੋਂ ਦੀ ਮਰਜ਼ੀ ਲੰਘ ਜਾਓ, ਹੈ ਏਡੀ ਠੰਡੀ ਝੋਟੀ ਆ।
ਠੀਕ ਆ, ਬਸ ਜੀ, ਬਸ ਬਸ। ਚਲੋ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਸੰਦੀਪ ਸਿੰਘ ਹਿਸਾਬ ਦਾ ਹੀ ਕਰ ਦੇਣਾ, ਲੈਣ ਦੇਣ ਵਾਲਾ ਹੀ।
ਹਾਂਜੀ,
ਪਿੱਛੋਂ ਵਿਖਾ ਲੈਣਾ।
ਲੈਣ ਦੇਣਾ ਬਸ।
ਇਹਦਾ ਸੰਦੀਪ ਸਿੰਘ ਮੁੱਲ ਇੱਕ ਪੰਜ ਲੱਖ ਤੇ ਦੋ ਹਜ਼ਾਰ ਵਿੱਚੋਂ ਛੋਟ ਕਰਾਂਗੇ, ਅਠਾਨਵੇਂ ਹਜ਼ਾਰ ਦੀ।
ਹੂੰ, ਅੱਛਾ, ਅਠਾਨਵੇਂ ਹਜ਼ਾਰ ਦੇਣੀ ਆ।
ਹਾਂ ਦੇ ਦਾਂਗੇ, ਅਠਾਨਵੇਂ ਹਜ਼ਾਰ ਦੀ ਦੇ ਦਾਂਗੇ।
ਚਲੋ ਬਸ ਠੀਕ ਆ।
ਬਾਕੀ ਠੰਡੀ ਠੁੰਡੀ, ਬਾਕੀ ਠੰਡੀ ਠੁੰਡੀ ਬੜੀ ਹੈ ਝੋਟੀ।
ਨਹੀਂ ਠੀਕ ਆ ਫਿਰ। ਹੂੰ,
ਲੋ ਜਾ
ਆ ਕਿਉਂ ਆ ਚੀਜ਼ਾਂ ਵੇ, ਆ ਚੀਜ਼ਾਂ ਮਾਰਦੇ ਆ।
ਲੋ ਜਾ, ਇਧਰ
ਹੂੰ ਹੂੰ।
ਇਧਰ ਏਦਾਂ ਹੀ ਬਹਿ ਜਾਓ ਜਿੱਧਰੋਂ ਦੀ ਮਰਜ਼ੀ।
ਠੀਕ ਆ, ਚਲੋ
ਧਾਰ ਧੂਰ ਵੀ ਇੱਕ ਨੰਬਰ।
ਤੇ ਆ ਇਹ ਵੀ ਪਹਿਲਾ ਸੂਆ ਜੀ?
ਇਹ ਵੀ ਪਹਿਲਾ ਸੂਆ, ਛੇ ਦੰਦ ਸੰਦੀਪ ਸਿੰਘ ਵੀ ਕੱਟੀ, ਇਹ ਵੀ ਸੂਈ, ਇਹਦੇ ਮਗਰ ਵੀ ਕੱਟੀ।
ਅੱਛਾ, ਇਹ ਵੀ ਸੂਈ ਆ। ਲਓ ਜੀ, ਇਹਦੇ ਮਗਰ ਵੀ ਕੱਟੀ, ਪਹਿਲਾ ਸੂਆ, ਛੇ ਦੰਦ, ਇਹ ਵੀ ਤੋਰੋ।
ਇਹ ਸੰਦੀਪ ਸਿੰਘ ਵੇਖ ਕੁਆਲਿਟੀ,
ਹੂੰ ਹੂੰ।
ਇਹ ਸਿੰਗੀ ਸੰਦੀਪ
ਨਹੀਂ ਠੀਕ ਆ।
ਹਰ ਗੱਲ। ਇਹਦੇ ਮਗਰ ਵੀ ਕੱਟੀ।
ਆ ਦੇਖੋ, ਇਹਦੇ ਮਗਰ ਵੀ ਕੱਟੀ ਆ, ਇਹ ਵੀ ਜੈਡ ਬਲੈਕ ਆ ਨਾ ਜੀ।
ਹਾਂ ਹਾਂਜੀ ਹਾਂਜੀ, ਛਿੱਗੀ ਆ ਸੰਦੀਪ ਸਿੰਘ ਵੀ, ਛੇ ਦੰਦ ਆ, ਆਹ ਕੱਟੀ ਇਹਦੇ ਮਗਰ ਹੈ।
ਹਾਂ, ਨਹੀਂ ਠੀਕ ਹੈ ਜੀ ਫਿਰ।
ਇਧਰ ਹਾਂ, ਆਪ ਵੀ ਕੱਟੀ, ਮਗਰ ਵੀ ਕੱਟੀ।
ਚੰਗੀ ਆ ਫਿਰ ਮੈਂ। ਮਗਰ ਵੀ ਕੱਟੀ, ਆਪ ਵੀ ਕੱਟੀ ਤੇ ਮਗਰ ਵੀ ਕੱਟੀ। ਵੇਖੋ ਕਰਾਂ
ਲੋ ਜਾ, ਥਣ ਥੁਣ ਵੇਖ ਸੰਦੀਪ ਸਿੰਘ, ਕੁਆਲਿਟੀ ਵੇਖ।
ਸਿੰਘ ਸਿੰਘ ਸੁੰਗ ਬੜਾ ਸੋਹਣਾ।
ਹਾਂ, ਸਿੰਗ ਵੀ, ਥਣ ਵੀ ਬੜਾ ਲੱਗਾ। ਚੁਆਈ ਇੱਕ ਨੰਬਰ।
ਇਹਦਾ ਮੁੱਲ ਜੀ ਫਿਰ?
ਇਹਦੇ ਕੋਲ ਸੰਦੀਪ ਸਿੰਘ ਦੁੱਧ ਅਜੇ ਹੋਊਗਾ ਅੱਠ ਲੀਟਰ।
ਹੂੰ
ਹਾਂ, ਇਹਦਾ ਮੁੱਲ ਤੋਕੜਾਂ ਵਾਲਾ ਹੀ
ਅੱਛਾ,
ਪਝੱਤਰ ਹਜ਼ਾਰ, ਹਾਂ ਨਾ ਸੱਤਰ ਹਜ਼ਾਰ ਦੀ, ਸੱਤਰ ਹਜ਼ਾਰ ਦੀ ਦੇ ਦਾਂਗੇ।
ਸੱਤਰ ਹਜ਼ਾਰ ਦੇ। ਚਲੋ ਜਾਣ ਦੇ, ਮਗਰ ਵੀ ਕੱਟੀ, ਬਸ ਠੀਕ ਠੀਕ ਆ।
ਆਪ ਵੀ ਕੱਟੀ ਔਰ ਮਗਰ ਵੀ ਕੱਟੀ, ਚਵਾਈ ਇੱਕ ਨੰਬਰ ਤੇ ਦੁੱਧ ਅੱਠ ਲੀਟਰ, ਅੱਠ ਸੱਤ ਮੰਨ ਕੇ ਭਾਵੇਂ ਕੋਈ ਲੈ ਜੇ।
ਚਲੋ ਬਸ ਠੀਕ ਆ ਫਿਰ।
ਚੱਲ ਉਧਰ ਵੇਖ ਕੁਆਲਿਟੀ ਕੁੜੀ ਆ, ਵੇਖ ਹੈ ਜਿੱਦਾਂ ਮਰਜ਼ੀ ਪਾਓ, ਵਿਖਾਲ ਦੇ ਉਧਰ ਨੂੰ।
ਹਾਂ ਹਾਂ, ਕੁਆਲਿਟੀ ਨਹੀਂ ਠੀਕ ਆ। ਆ ਦਿਖਾਓ। ਤੇ ਆ ਗੱਭਣਾ ਜੀ?
ਇਹ ਸੰਦੀਪ ਆ, ਇਹ ਗੱਬਣ ਆ, ਗੱਬਣ
ਅੱਛਾ, ਇਹ ਗੱਭਣਾ, ਇਹ ਦੂਜਾ ਸੂਆ।
ਇਹ ਦੂਜਾ ਸੂਆ ਸੰਦੀਪ ਸਿੰਘ, ਝੋਟੀ ਵੇਖ ਕੁਆਲਿਟੀ ਵਾਲੀ ਕਿੱਦਾਂ।
ਹਾਂ,
ਇਹ ਸੰਦੀਪ ਸਿੰਘ ਸਿੰਘ ਸਿੰਘ
ਪੂਰੀ ਪੂਰੀ ਸੋਹਣੀ ਜੱਤ ਵਾਲੀ ਝੋਟੀ ਆ।
ਇਹ ਤਿੱਪਣ ਤੁੱਪਣ ਕਿਤੇ ਇੱਕ ਨੰਬਰ, ਤਿੱਪਣ ਤੁੱਪਣ ਬੜੀ ਇੱਕ ਨੰਬਰ ਆ ਪੋਲੀ।
ਹਾਂਜੀ, ਜੱਤ ਵਾਲੀ ਹੈ ਨਾਲੇ ਜੀ।
ਹਾਂਜੀ,
ਆ ਜਾਓ ਜੀ, ਆ ਜਾਓ। ਠੀਕ ਹੈ ਫਿਰ।
ਗੋਲ ਗਾਲ ਬੜੀ ਸੰਦੀਪ ਸਿੰਘ ਝੋਟੀ, ਗੋਲ ਗਾਲ ਬੜੀ ਯਾਤ ਵਾਲੀ ਆ।
ਹਾਂਜੀ, ਨਹੀਂ ਠੀਕ, ਜਾਤ ਵਾਲੀ ਪੂਰੀ।
ਇਹ ਕੁਆਲਿਟੀ।
ਇਹਦਾ ਮੁੱਲ ਜੀ ਫਿਰ?
ਇਹਦਾ ਮੁੱਲ ਸੰਦੀਪ ਸਿੰਘ ਨੱਬੇ ਪਚਾਸੀ ਹਜ਼ਾਰ ਦੀ।
ਠੀਕ ਆ,
ਹੂੰ ਹੋਰ ਕਰ ਦਈਏ ਥੋੜਾ ਜਿਹਾ, ਠੀਕ ਬਿਆਸੀ ਦੀ ਜਾਣ ਦੋ, ਬਿਆਸੀ ਹਜ਼ਾਰ ਦੀ।
ਦੋ ਜਾਣ ਦੋ, ਤਰਾਸੀ ਦੀ। ਚਲ ਜਾਣ ਦੋ, ਤੇ ਨਹੀਂ ਜਾਣ ਦੋ ਬਸ।
ਹਾਂ ਨਾ, ਇੱਕ ਉਹ ਇੱਕ ਸੰਦੀਪ ਸਿੰਘ ਉਹ ਗਾਈ ਆ,
ਤੇ ਭਾਅ ਵੇਖੋ ਬਾਈ ਦੇ, ਬਿਲਕੁਲ ਛੋਟੇ ਛੋਟੇ ਭਾਅ ਵਾ। ਉਹ ਗਾਂ ਸੂਈ ਹੈ ਤਾਜੀ ਤੋਕੜ।
ਉਹ ਤੋਕੜੀ ਆ, ਦੇ ਦੇਣੀ ਆਪਾਂ ਨੂੰ।
ਹੂੰ
ਡੰਗਰ ਬੜੇ ਸੀ, ਚੋਲੀ ਆਪਾਂ ਦਸ ਵੀਹ ਦਿਨ।
ਅੱਛਾ, ਦੋ ਛੇ ਕਿਲੋ ਦੁੱਧ।
ਛੇ ਲੀਟਰ ਸੰਦੀਪ ਸਿੰਘ ਕੋ ਦੁੱਧ ਆ, ਛੇ ਸੱਤ। ਹਾਂ, ਤੇ ਇਹਦਾ ਮੁੱਲ ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੰਦਰਾਂ, ਬਾ ਠੀਕ ਹੈ ਫਿਰ।
ਬਣੀ ਵੀ ਮਹੀਨਾ ਡੇਢ ਮਹੀਨਾ ਹੋ ਗਿਆ ਵਾ, ਸੱਤ ਲੀਟਰ ਚ ਛੇ ਮੰਨ ਕੇ ਕੋਈ ਲੈ ਜੇ ਹਨਾ।
ਹਾਂਜੀ, ਚਲੋ ਤਾਂ ਲਓ ਜੀ।
ਤੇ ਚਵਾਈ ਚੂਈ ਇੱਕ ਥਣ ਤੁਹਾਨੂੰ ਵਿਖਾ ਦੋ ਖਾਲੀ ਠੰਡੀ ਠੁੰਡੀ ਥੰਨਿਆਣੇ ਤੋਂ ਬਿਨਾ ਭਾਵੇਂ ਚੋਲੋ, ਏਦਾਂ ਹੀ ਭਾਵੇਂ ਚੋਲੋ।
ਹਾਂ, ਵਿਖਾ ਨੇੜੇ ਵਿਖਾ ਦੇ ਥਾਂ ਤੋਂ। ਬਸ ਬਸ, ਬਿਲਕੁਲ। ਤੇ ਬਾਕੀ ਮੇਰਾ ਵੀਰ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਹਨਾ ਬਾਈ ਜੀ, ਪੂਰੀ ਤਸੱਲੀ ਨਾਲ ਲੈ ਕੇ ਜਾਓ।
ਹਾਂ ਹਾਂਜੀ ਹਾਂਜੀ,
ਚਲੋ
ਡੰਗਰ ਡੁੰਗਰ ਬੜੇ, ਮੈਂ ਕਿਹਾ ਚੱਲ ਫੇਰ ਲੈ ਆਵਾਂਗੇ।
ਬਿਲਕੁਲ ਜੀ। ਤੇ
ਹਾਂ, ਬਾਕੀ ਕੁਆਲਿਟੀ ਵਾਲੀਆਂ ਸੰਦੀਪ ਸਿੰਘ ਝੋਟੀਆਂ, ਚੁਆਈ ਚੂਈ ਇੱਕ ਨੰਬਰ ਆ ਤੇ ਠੰਡੀਆਂ ਧੀਰੀਆਂ।
ਬਸ ਜੀ ਬਸ,
ਤੇ ਬਾਕੀ ਪਿੰਡ ਆਪਣਾ ਕੋਟ ਹਯਾਤ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਤੇ ਨੰਬਰ ਸੱਤਰ ਜ਼ੀਰੋ ਬਿਆਸੀ ਬਤਾਲੀ ਸੱਤ ਸੌ ਪੰਜ, ਪਿੰਡ ਕੋਟ ਹਯਾਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।